ਅਲੀ ਨੂੰ ਤੱਕਣਾ ਸਵਾਬ ਹੁੰਦਾ, ਬੁਗਜ਼ ਅਲੀ ਦਾ ਅਜ਼ਾਬ ਹੁੰਦਾ। ਅਲੀ ਦੇ ਮੁਨਕਰ ਹਕੀਰ ਹੁੰਦੇ, ਅਲੀ ਦਾ ਨੌਕਰ ਨਵਾਬ ਹੁੰਦਾ।
ਅਲੀ ਦੇ ਮੁਨਕਰ ਹਕੀਰ ਹੁੰਦੇ,
ਹਾਂ,
ਅਲੀ ਦਾ ਨੌਕਰ ਨਵਾਬ ਹੁੰਦਾ।
ਜਿੰਨੀ ਵੀ ਸੰਗਤ ਹੈ, ਬੜੇ ਕਰਮਾਂ ਵਾਲੇ ਹੋ, ਬੜੇ ਭਾਗਾਂ ਵਾਲੇ ਹੋ ਸਾਰੇ, ਕਿ ਅੱਜ ਉਹ ਬੁਲੰਦ ਪਾਵਰ, ਸੁਪਰੀਮ ਪਾਵਰ ਜਿਹਨੂੰ ਕਹਿ ਦਿੰਦੇ ਆ, ਹਜ਼ਰਤ ਦਾਤਾ ਜਿੰਦਾ ਸ਼ਾਹ ਸ਼ਰਕਾਰ, ਬਦੀਉਦੀਨ ਸਰਕਾਰ, ਉਹਨਾਂ ਦੀ ਹਾਜ਼ਰੀ ਦੇ ਵਿੱਚ ਆਪਾਂ ਬੈਠੇ ਆ ਤੇ ਉਹ ਸਾਡੀ ਹਾਜ਼ਰੀ ਮਨਜ਼ੂਰ ਕਰ ਲੈਣਾ, ਤੇ ਇਹ ਤੋਂ ਵੱਡੀ ਹੋਰ ਖੁਸ਼ਨਸੀਬੀ ਕੀ ਹੋ ਸਕਦੀ ਹੈ? ਇਸ ਦਰਬਾਰ ਤੋਂ ਬਾਦਸ਼ਾਹੀਆਂ, ਸ਼ਹਿਨਸ਼ਾਹੀਆਂ, ਤਾਜੋ ਤਖਤ, ਦੁੱਧ ਪੁੱਤ, ਜ਼ਮੀਨ ਜਾਇਦਾਦ, ਹੀਰੇ ਜਵਾਹਰਾਤ ਜੋ ਮੰਗੀਏ ਮਿਲਦਾ ਹੈ। ਬਸ ਇੱਕ ਮੰਗਣ ਦਾ ਢੰਗ ਹੋਣਾ ਚਾਹੀਦਾ, ਮੰਗਣ ਦਾ ਤਰੀਕਾ ਹੋਣਾ ਚਾਹੀਦਾ। ਜਿਨ੍ਹਾਂ ਨੂੰ ਤਰੀਕਾ ਆ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਕੀ ਮੰਗ ਕੇ ਲੈ ਗਏ, ਕੀ ਕੀ ਸਰਕਾਰ ਨੇ ਉਹਨਾਂ ਨੂੰ ਦੇ ਦਿੱਤਾ। ਉਹ ਪਤਾ ਕੀ ਕਹਿੰਦੇ ਨੇ ਕਿ ਤੇਰੇ ਕਰਮ ਸੇ ਪਹਿਲੇ ਮੁਝੇ ਕੋਈ ਜਾਣਤਾ ਨਾ ਥਾ, या मेरी सरकार तेरे करम से पहले मुझे कोई जानता ना था, लेकिन अब तेरे करम से मुझे जानता है जमाना।
अब तेरे करम से
आहा,
मुझे जानता है जमाना,
ऐ देखने वाले मेरी तरफ ना देख, मैं क्या हूं, मैं कौन हूं, मैं कैसा हूं। ऐ देखने वाले मेरी तरफ ना देख, मैं जिनका कहलाता हूं जरा उनकी तरफ देख।
मैं जिनका कहलाता जरा उनकी तरफ देख।
ਮੌਲਾ ਅਲੀ ਮੁਸ਼ਕਿਲ ਕੁਸ਼ਾ ਸ਼ੇਰੇ ਖੁਦਾ ਲਾ ਫਤਹ ਇল্লা ਅਲੀ ਸਰਕਾਰ ਦੇ ਮੁਰੀਦ ਕੰਬਰ, ਆਪ ਸਰਕਾਰ ਨੇ ਇੱਕ ਦਿਨ ਆਵਾਜ਼ ਦਿੱਤੀ, ਕੰਬਰ ਇਧਰ ਆਓ। ਹਜ਼ਰਤ ਕੰਬਰ ਚਲੇ ਗਏ। ਜੀ ਮੌਲਾ, ਕੀ ਹੁਕਮ ਹੈ? ਆਪਨੇ ਫਰਮਾਇਆ ਕਿ ਜਾਓ, ਇਹ ਸੱਚਿਆਂ ਦਾ ਇਲਾਕਾ ਹੈ, ਸੈਯਦਾਂ ਦਾ ਇਲਾਕਾ ਹੈ, ਇੱਥੇ ਜਾ ਕੇ ਦੇਖ ਕਿ ਕੋਈ ਝੂਠ ਤਾਂ ਨਹੀਂ ਬੋਲਦਾ, ਕੋਈ ਘੱਟ ਨਹੀਂ ਤੋਲਦਾ, ਸਾਡੇ ਬਾਜ਼ਾਰ ਦੇ ਵਿੱਚ ਜਾ। ਹਜ਼ਰਤ ਕੰਬਰ ਹੱਥ ਜੋੜ ਕੇ ਅਰਜ਼ ਕਰਨ ਲੱਗੇ, ਮੌਲਾ ਕਿ ਤੁਹਾਡੇ ਹੁੰਦਿਆਂ ਮੈਂ ਜਾਵਾਂ ਇਹ ਗੱਲ ਨਹੀਂ ਜੱਚਦੀ, ਕਿ ਤੁਸੀਂ ਚੱਲੋ ਕਿ ਮੈਂ ਵੀ ਤੁਹਾਡੇ ਨਾਲ ਨਾਲ ਚੱਲਦਾ। ਮੌਲਾ ਪਾਕ ਹੱਸਣ ਲੱਗੇ, ਕਹਿੰਦੇ ਅੱਛਾ ਕੰਬਰ, ਚਲੋ ਫਿਰ ਆਪਾਂ ਚੱਲਦੇ ਆਂ। ਹਜ਼ਰਤ ਕੰਬਰ ਕਹਿੰਦੇ ਮੌਲਾ ਇੱਥੇ ਰੁਕਿਓ। ਭੱਜਾ ਭੱਜਾ ਗਿਆ, ਮੌਲਾ ਵਾਸਤੇ ਇੱਕ ਸਵਾਰੀ ਲੈ ਆਇਆ। ਕਹਿੰਦੇ ਮੌਲਾ ਮੈਂ ਤੁਰ ਕੇ ਚੱਲਦਾ, ਤੁਸੀਂ ਸਵਾਰੀ ਤੇ ਸਵਾਰ ਹੋ ਕੇ ਚੱਲਣਾ। ਆਪ ਸਰਕਾਰ ਸਵਾਰੀ ਤੇ ਬੈਠ ਕੇ, ਸਵਾਰੀ ਚੱਲ ਰਹੀ ਹੈ।
ਕੰਬਰ ਨੇ ਉਹ ਵਾਗਡੋਰ ਹੱਥ ਦੇ ਵਿੱਚ ਫੜੀ ਹੈ, ਬਾਜ਼ਾਰ ਦੇ ਵਿੱਚੋਂ ਦੀ ਸਰਕਾਰ ਦੀ ਸਵਾਰੀ ਲੈ ਕੇ ਜਾ ਰਹੇ ਆ। ਹੁਣ ਸਵਾਰੀ ਤੇ ਮੌਲਾ ਪਾਕ ਸਵਾਰ ਹੋਏ, ਬਾਜ਼ਾਰ ਦੇ ਵਿੱਚੋਂ ਦੀ ਜਾ ਰਹੇ ਨੇ। ਸਰਕਾਰ ਬੜੇ ਖੁਸ਼ ਹੁੰਦੇ ਜਾ ਰਹੇ ਨੇ। ਕਿਸ ਗੱਲ ਤੋਂ? ਕਿ ਜਿੱਧਰ ਵੀ ਨਜ਼ਰ ਮਾਰਦੇ ਨੇ, ਬਾਜ਼ਾਰ ਦੇ ਵਿੱਚ ਖਰੀਦਾ ਖਰਾਦੀ ਹੋ ਰਹੀ ਹੈ, ਦੁਕਾਨਾਂ ਖੁੱਲੀਆਂ ਨੇ, ਦੁਕਾਨਾਂ ਦੇ ਵਿੱਚ ਰਸ਼ ਹੈ, ਪਰ ਉੱਥੇ ਸੱਚ ਹੀ ਬੋਲਿਆ ਜਾ ਰਿਹਾ ਤੇ ਸੱਚ ਹੀ ਤੋਲਿਆ ਜਾ ਰਿਹਾ। ਸਰਕਾਰ ਇਸ ਗੱਲ ਤੋਂ ਬੜੇ ਖੁਸ਼ ਹੁੰਦੇ ਅੱਗੇ ਜਾ ਰਹੇ ਨੇ। ਸਵਾਰੀ ਤੁਰਦਿਆਂ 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 ਬਾਜ਼ਾਰ ਦੇ ਵਿਚਾਲੇ ਜਦੋਂ ਪਹੁੰਚੇ, ਉੱਥੇ ਜਾ ਕੇ ਮੌਲਾ ਪਾਕ ਕੀ ਦੇਖਦੇ ਨੇ ਕਿ ਸਾਰਾ ਬਾਜ਼ਾਰ ਖੁੱਲ੍ਹਾ ਹੈ ਤੇ ਇੱਕ ਹੀ ਦੁਕਾਨ ਬੰਦ ਹੈ, ਇੱਕ ਹੀ ਦੁਕਾਨ ਬੰਦ ਹੈ। ਮੌਲਾ ਪਾਕ ਨੇ ਕੰਬਰ ਨੂੰ ਕਿਹਾ, ਕੰਬਰ ਇਧਰ ਆਓ ਕਿ ਸਾਰਾ ਬਾਜ਼ਾਰ ਖੁੱਲਿਆ ਹੈ, ਦੇਖੋ ਪਤਾ ਕਰੋ ਇਹ ਕਿਹਦੀ ਦੁਕਾਨ ਹੈ, ਉਹਨੇ ਕਿਉਂ ਬੰਦ ਕੀਤੀ ਹੈ। ਹਜ਼ਰਤ ਕੰਬਰ ਨੇ ਆਪਣੇ ਮੌਲਾ ਦਾ ਹੁਕਮ ਲਿਆ, ਚਲਾ ਗਿਆ। ਪੁੱਛਦਾ ਪੁੱਛਦਾ ਉਸ ਉਸ ਬੰਦੇ ਦੇ ਘਰੇ ਚਲਾ ਗਿਆ। ਵਾਪਸ ਆਇਆ, ਪੁੱਛਣ ਤੇ ਕੀ ਪਤਾ ਲੱਗਾ ਕਿ ਜਿਹਦੀ ਦੁਕਾਨ ਬੰਦ ਸੀ ਕੋਈ ਏਦਾਂ ਵੇਦਾ ਦਾ ਬੰਦਾ ਨਹੀਂ ਸੀ, ਉਹ ਮੌਲਾ ਅਲੀ ਸਰਕਾਰ ਦਾ ਬੜਾ ਵੱਡਾ ਆਸ਼ਿਕ ਸੀ, ਬੜਾ ਵੱਡਾ ਆਸ਼ਿਕ ਸੀ। ਆ ਕੇ ਹਜ਼ਰਤ ਕੰਬਰ ਕਹਿੰਦੇ ਨੇ, ਸਰਕਾਰ ਆ ਜਿਹਦੀ ਦੁਕਾਨ ਬੰਦ ਹੈ ਨਾ, ਉਹ ਤੁਹਾਡਾ ਬੜਾ ਵੱਡਾ ਆਸ਼ਿਕ ਹੈ। ਤੇ ਮੌਲਾ ਪਾਕ ਨੇ ਕਿਹਾ, ਝੱਲਿਆ ਜੇ ਉਹ ਸਾਡਾ ਵੱਡਾ ਐਡਾ ਵੱਡਾ ਆਸ਼ਿਕ ਹੈ, ਉਹਨੇ ਦੁਕਾਨ ਬੰਦ ਕਿਉਂ ਕੀਤੀ ਹੈ? ਕਹਿੰਦਾ, ਸਰਕਾਰ ਮੈਂ ਇਹ ਵੀ ਪਤਾ ਕਰਕੇ ਆਇਆ, ਇਹ ਵੀ ਪੁੱਛ ਕੇ ਆਇਆ, ਅੱਜ ਹੀ ਉਹਨੇ ਦੁਕਾਨ ਨਹੀਂ ਬੰਦ ਕੀਤੀ, ਪੰਜ ਸੱਤ ਦਿਨ ਤੋਂ ਬੰਦ ਹੈ। ਆਪ ਨੇ ਕਿਹਾ ਕਿਉਂ? ਕਹਿੰਦਾ, ਸਰਕਾਰ ਇਸ ਕਰਕੇ ਉਹਨੇ ਬੰਦ ਕੀਤੀ ਹੈ ਕਿਉਂਕਿ ਉਹ ਬਿਮਾਰ ਹੈ, ਉਹ ਬਿਮਾਰ ਹੈ, ਇਸ ਕਰਕੇ ਉਹ ਦੁਕਾਨ ਖੋਲਣ ਜੋਗਾ ਨਹੀਂ, ਇਸ ਕਰਕੇ ਉਹ ਰੈਸਟ ਤੇ ਹੈ। ਮੌਲਾ ਪਾਕ ਉਹ ਕਹਿਣ ਲੱਗੇ, ਝੱਲਿਆ ਉਹ ਸਾਡਾ ਆਸ਼ਿਕ ਹੈ, ਸਾਡਾ ਦੀਵਾਨਾ ਹੈ। ਕੰਬਰ ਨੇ ਕਿਹਾ ਹਾਂ। ਆਪ ਨੇ ਕਿਹਾ, ਫਿਰ ਕੰਬਰ ਜਾ ਉਹਦੇ ਘਰੋਂ ਜਾ ਕੇ ਚਾਬੀ ਲੈ ਕੇ ਆਓ, ਜੇ ਉਹ ਨਹੀਂ ਦੁਕਾਨ ਖੋਲ ਸਕਦਾ ਉਹਦੀ ਜਗ੍ਹਾ ਅਸੀਂ ਆਪ ਦੁਕਾਨ ਖੋਲਾਂਗੇ। ਮੌਲਾ ਪਾਕ ਨੇ ਕਿਹਾ ਕਿ ਉਹਦੀ ਜਗ੍ਹਾ ਅਸੀਂ ਆਪ ਦੁਕਾਨ ਖੋਲਾਂਗੇ। ਹਜ਼ਰਤ ਕੰਬਰ ਚਲੇ ਗਏ, ਚਾਬੀ ਲੈ ਕੇ ਆਏ। ਸਰਕਾਰ ਨੇ ਜਾ ਕੇ ਦੁਕਾਨ ਖੋਲੀ, ਸ਼ਟਰ ਚੱਕਿਆ, ਦੁਕਾਨ ਕਾਹਦੀ ਸੀ? ਖਜ਼ੂਰਾਂ ਦੀ। ਹੁਣ ਮੈਂ ਦੱਸਣਾ ਚਾਹੁੰਦਾ, ਸੰਗਤ ਜਿੰਨੀ ਵੀ ਬੈਠੀ ਥੋੜੀ ਮੇਰੇ ਵੱਲ ਤਵੱਜੋ ਦੇਣੀ ਆ ਕਿ ਜਿੱਦਾਂ ਦੀ ਆਪਾਂ ਨੀਅਤ ਲੈ ਕੇ ਜਾਵਾਂਗੇ ਉਦਾਂ ਦੀ ਮੁਰਾਦ ਲੈ ਕੇ ਜਾਵਾਂਗੇ। ਜਿਸ ਨੀਅਤ ਨਾਲ ਆਏ ਆ ਉਸੇ ਤਰ੍ਹਾਂ ਦੀ ਮੁਰਾਦ ਲੈ ਕੇ ਜਾਵਾਂਗੇ। ਇਹ ਮੈਂ ਦੱਸਣਾ ਚਾਹੁੰਦਾ। ਹਜ਼ਰਤ ਕੰਬਰ ਨੇ ਜਦ ਲੌਕ ਖੋਲਿਆ, ਸਰਕਾਰ ਨੇ ਸ਼ਟਰ ਚੁਕਵਾਇਆ, ਦੁਕਾਨ ਕਾਹਦੀ ਸੀ? ਖਜ਼ੂਰਾਂ ਦੀ। ਸਰਕਾਰ ਨੇ ਖਜ਼ੂਰਾਂ ਸਜਾ ਦਿੱਤੀਆਂ, ਲਵਾ ਦਿੱਤੀਆਂ। ਹੁਣ ਕੰਪਿਊਟਰ ਦਾ ਕੰਡਾ, ਸ਼ਰ੍ਹਾ ਦਾ ਦੌਰ। ਸਰਕਾਰ ਨੇ ਕਿਹਾ ਕਿ ਕੰਬਰ, ਕਿ ਇਹ ਕੰਪਿਊਟਰ ਦਾ ਤੇ ਸਾਨੂੰ ਕੋਈ ਪਤਾ ਨਹੀਂ ਹੈ, ਤੂੰ ਢੇਰ ਲਾ ਦੇ। ਸਰਕਾਰ ਨੇ ਮੁੱਕਦੀ ਗੱਲ ਮੁਕਾ ਦਿੱਤੀ। ਇੱਕ ਕਾਗਜ਼ ਤੇ ਕੀ ਲਿਖ ਦਿੱਤਾ ਕਿ ਐ ਲੋਗੋ, ਆਪਣੇ ਈਮਾਨ ਦੇ ਨਾਲ ਆ ਖਜ਼ੂਰਾਂ ਦਾ ਢੇਰ ਹੈ, ਆ ਇੱਕ ਗੱਲਾ ਲੱਗਾ ਹੈ, ਆਪੇ ਤੋਲ ਕੇ ਲਈ ਜਾਓ ਤੇ ਉਹਦੀ ਕੀਮਤ ਗੱਲੇ ਵਿੱਚ ਪਾਈ। ਲੋਕ ਬੜੇ ਈਮਾਨ ਵਾਲੇ ਸੀ, ਸੱਚਿਆਂ ਦਾ ਇਲਾਕਾ ਸੀ, ਸੱਚੇ ਲੋਕ ਸਨ। ਉਹਨਾਂ ਨੇ ਜਿਹਨੂੰ ਅੱਧਾ ਕਿਲੋ ਖਜ਼ੂਰਾਂ ਚਾਹੀਦੀਆਂ ਤੋਲ ਲੈਣੀ ਹੈ, ਕੀਮਤ ਗੱਲੇ ਵਿੱਚ, ਜਿਹਨੂੰ ਕਿਲੋ ਚਾਹੀਦੀ ਆ ਤੋਲ ਲੈਣੀ ਹੈ, ਕੀਮਤ ਗੱਲੇ ਵਿੱਚ। ਕਰਦਿਆਂ ਕਰਦਿਆਂ ਸਾਰੇ ਲੋਕਾਂ ਨੂੰ ਜਿਹਨੂੰ ਜਿਹਨੂੰ ਖਜ਼ੂਰਾਂ ਚਾਹੀਦੀਆਂ ਤੋਲ ਤੋਲ ਕੇ ਲਈ ਜਾਂਦੇ ਨੇ, ਕੀਮਤ ਗੱਲੇ ਵਿੱਚ ਪਾਈ ਜਾਂਦੇ ਨੇ। ਔਰ ਸਭ ਤੋਂ ਪਿੱਛੇ ਇੱਕ ਮੌਲਾ ਦਾ ਮੁਨਕਰ ਖੜਾ ਸੀ। ਉਹਨੇ ਜਦੋਂ ਦੇਖਿਆ ਨਾ ਕਿ ਮੌਲਾ ਅਲੀ ਤੇ ਪੈਸਿਆਂ ਵੱਲ ਵੀ ਨਹੀਂ ਦੇਖਦੇ, ਕਿਸੇ ਦਾ ਦਿਲ ਕਰਦਾ ਉਹ ਪਾਵੇ ਨਾ ਪਾਵੇ, ਖਜ਼ੂਰਾਂ ਲਈ ਜਾਂਦੇ ਨੇ। ਕਹਿੰਦਾ ਅੱਜ ਮੌਕਾ ਹੈ ਕਿ ਅੱਜ ਅਲੀ ਨੂੰ ਦਾਅ ਲਾਉਣਾ ਹੈ, ਅੱਜ ਅਲੀ ਨੂੰ ਦਾਅ ਲਾਉਣਾ। ਭੱਜਾ ਭੱਜਾ ਘਰੇ ਚਲਾ ਗਿਆ। ਘਰ ਜਾ ਕੇ ਘਰ ਵਾਲੀ ਨੂੰ ਆਵਾਜ਼ ਦਿੰਦਾ, ਕਹਿੰਦਾ ਭਾਗਵਾਨ ਨੇ ਇੱਧਰ ਆ।
ਘਰ ਵਾਲੀ ਆਈ, ਕਹਿੰਦਾ ਮੈਂ ਤੈਨੂੰ ਕਹਿੰਦਾ ਸੀ ਨਾ ਅਲੀ ਅਲੀ ਨਾ ਕਰਿਆ ਕਰ, ਤੂੰ ਨਹੀਂ ਮੁੜੀ, ਤੂੰ ਅਲੀ ਅਲੀ ਕਰਦੀ ਰਹੀ। ਆ ਦੇਖੀ ਮੈਂ ਅੱਜ ਤੇਰੇ ਅਲੀ ਨੂੰ ਦਾਅ ਲਾ ਕੇ ਆਉਣਾ। ਉਹਦੇ ਘਰ ਵਾਲੀ ਕਹਿੰਦੀ ਝੱਲਿਆ, ਉਹ ਤੂੰ ਅਲੀ ਨੂੰ ਨਹੀਂ ਦੇਖ ਕੇ ਆਇਆ, ਤੂੰ ਕਿਸੇ ਹੋਰ ਨੂੰ ਦੇਖ ਆਇਆ। ਉਹ ਕਹਿਣ ਲੱਗਾ ਤੂੰ ਇਹਨੇ ਈਮਾਨ ਨਾਲ ਇੰਨੀ ਗੱਲ ਕਿਹਨੇ ਕਹਿ ਰਹੀ ਆ? ਉਹ ਕਹਿਣ ਲੱਗੀ ਝੱਲਿਆ, ਉਹ ਜਿਹੜਾ ਦਾਅ ਲਵਾ ਲਵੇ ਨਾ ਉਹ ਅਲੀ ਨਹੀਂ ਹੋ ਸਕਦਾ। ਕਹਿੰਦਾ ਤੂੰ ਐਵੇਂ ਨਹੀਂ ਮੰਨਣਾ, ਮੈਂ ਹੁਣੇ ਤੈਨੂੰ ਦੱਸਦਾ। ਭੱਜਿਆ ਭੱਜਿਆ ਅੰਦਰ ਚਲੇ ਗਿਆ। ਅੰਦਰ ਜਾ ਕੇ ਉਹਨੇ ਫਟੇ ਪੁਰਾਣੇ ਗਲੇ ਨੋਟ ਲਏ, ਕਾਫੀ ਸਾਰੇ ਫਟੇ ਪੁਰਾਣੇ ਗਲੇ ਨੋਟ ਲਏ। ਕਹਿੰਦਾ ਇੱਥੇ ਰੁਕੀ। ਭੱਜਾ ਭੱਜਾ ਚਲਾ ਗਿਆ। ਉੱਥੋਂ ਜਾ ਕੇ ਉਹ ਫਟੇ ਪੁਰਾਣੇ ਗਲੇ ਨੋਟ ਗੱਲੇ ਵਿੱਚ ਪਾ ਦਿੱਤੇ। ਉੱਥੋਂ ਚੁਣ ਚੁਣ ਕੇ ਖਸੂਰਾਂ ਦੇ ਨਾਲ ਇੱਕ ਵੱਡਾ ਜਿਹਾ ਲਫਾਫਾ ਭਰ ਲਿਆ। ਵੱਡਾ ਸਾਰਾ ਲਫਾਫਾ ਭਰ ਕੇ ਘਰੇ ਆ ਗਿਆ। ਘਰ।